ਸਤਿ ਸ਼੍ਰੀ ਅਕਾਲ ਜੀ, ਤੀਹ ਮਿੰਟ ਵੇਖ ਰਹੇ ਹੋ ਤੁਸੀਂ, ਮੈਂ ਹਾਂ ਕੋਮਲ ਕਪੂਰ ਅਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਗੁਰਦੁਆਰਾ ਸ਼ਹੀਦਾਂ ਵਿਖੇ ਮਨਾਇਆ ਗਿਆ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ। ਨਿਊਯਾਰਕ ਦੀਆਂ ਸੰਗਤਾਂ ਦੇ ਵੱਲੋਂ ਸ਼ਰਧਾ ਤੇ ਭਾਵਨਾ ਨਾਲ ਕੀਤੀ ਗਈ ਸੇਵਾ। ਗਿਆਨੀ ਭੁਪਿੰਦਰ ਸਿੰਘ ਨੇ ਸਮੂਹ ਸਾਧ ਸੰਗਤਾਂ ਨੂੰ ਦਿੱਤੀਆਂ ਵਧਾਈਆਂ। ਨਿਊਯਾਰਕ ਵਿਖੇ ਮਨਾਇਆ ਗਿਆ ਸ੍ਰੀ ਗੁਰੂ ਰਵਿਦਾਸ ਜੀ ਦਾ ਗੁਰਪੁਰਬ। ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਹੋਏ ਕੀਤੀ ਗਈ ਫੁੱਲਾਂ ਦੀ ਵਰਖਾ। ਸਮਾਗਮਾਂ ਦੇ ਦੌਰਾਨ ਹੀ ਨਵੀਂ ਪ੍ਰਬੰਧਕ ਕਮੇਟੀ ਨੇ ਸੰਭਾਲਿਆ ਚਾਰਜ। ਰਸੋਈ ਵੱਲੋਂ ਵੂਮੈਨਸ ਡੇ ਉੱਤੇ ਉਲੀਕਿਆ ਗਿਆ ਇੱਕ ਸ਼ਾਨਦਾਰ ਪ੍ਰੋਗਰਾਮ। ਅਠਾਈ ਫਰਵਰੀ ਦੋ ਹਜ਼ਾਰ ਛੱਬੀ ਨੂੰ ਸ਼ਾਮ ਸੱਤ ਵਜੇ ਰਸੋਈ ਤਿੰਨ ਦੇ ਵਿੱਚ ਹੋਵੇਗਾ ਵੂਮੈਨਸ ਡੇ ਦਾ ਪ੍ਰੋਗਰਾਮ। ਲੇਡੀਜ਼ ਦੇ ਵੱਲੋਂ ਲੇਡੀਜ਼ ਲਈ ਹੋਵੇਗਾ ਇਹ ਪ੍ਰੋਗਰਾਮ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਬਾਹਰਲੇ ਮੁਲਕਾਂ ਦੇ ਵਿੱਚ ਵਸਦੇ ਹੋਏ ਪੰਜਾਬੀ ਆਪਣੀ ਮਿੱਟੀ, ਗੁਰੂਆਂ ਅਤੇ ਸਿੱਖ ਇਤਿਹਾਸ ਨਾਲ ਡੂੰਘੀ ਸਾਂਝ ਬਣਾਈ ਰੱਖਦੇ ਨੇ। ਇਸ ਲੜੀ ਤਹਿਤ ਨਿਊਯਾਰਕ ਦੇ ਹਿਕਸਵਿਲ ਵਿਖੇ ਸਥਿਤ ਗੁਰਦੁਆਰਾ ਸ਼ਹੀਦਾਂ ਵਿੱਚ ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਸਮਾਗਮ ਦੌਰਾਨ ਪੰਥ ਪ੍ਰਸਿੱਧ ਕੀਰਤਨੀ ਜਥਿਆਂ ਅਤੇ ਕਥਾਵਾਚਕਾਂ ਨੇ ਬਾਬਾ ਦੀਪ ਸਿੰਘ ਜੀ ਦੇ ਜੀਵਨ ਤੇ ਇਤਿਹਾਸ ਉੱਤੇ ਰੋਸ਼ਨੀ ਪਾਈ। ਸੰਗਤਾਂ ਦੀ ਵੱਡੀ ਹਾਜ਼ਰੀ ਨੇ ਇਹ ਸਾਬਤ ਕਰ ਦਿੱਤਾ ਕਿ ਪਰਦੇਸਾਂ ਵਿੱਚ ਵੀ ਸਿੱਖ ਵਿਰਸਾ ਪੂਰੀ ਤਰ੍ਹਾਂ ਜਿਉਂਦਾ ਹੈ। ਬਾਹਰਲੇ ਮੁਲਕਾਂ ਵਿੱਚ ਵਸਦੇ ਹੋਏ ਪੰਜਾਬੀ ਹਮੇਸ਼ਾ ਹੀ ਆਪਣੇ ਗੁਰੂਆਂ ਅਤੇ ਵੱਡ ਵਡੇਰਿਆਂ ਦੇ ਦਿਨ ਮਨਾਉਣੇ ਕਦੇ ਵੀ ਨਹੀਂ ਭੁੱਲਦੇ। ਇਸ ਤਰ੍ਹਾਂ ਦੇ ਉਪਰਾਲਿਆਂ ਦੇ ਨਾਲ ਹੀ ਵਿਦੇਸ਼ਾਂ ਵਿੱਚ ਵਸਦੇ ਹੋਏ ਪੰਜਾਬੀ ਆਪਣੇ ਸਿੱਖ ਇਤਿਹਾਸ ਨਾਲ ਜੁੜ ਕੇ ਰਹਿ ਰਹੇ ਨੇ। ਇਸ ਲੜੀ ਦੇ ਤਹਿਤ ਗੁਰਦੁਆਰਾ ਸ਼ਹੀਦਾਂ ਹਿਕਸਵਿਲ ਨਿਊਯਾਰਕ ਵਿਖੇ ਪਿਛਲੇ ਦਿਨੀ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਸ਼ਰਧਾ, ਭਾਵਨਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ।
ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਨਮਸਕਾਰ, ਨਮਸਕਾਰ। ਧੰਨ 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 ਜਨ ਆਇਆ, ਧੰਨ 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 ਜਨ ਆਇਆ।
ਇਸ ਮੌਕੇ ਤੇ ਪੰਥ ਪ੍ਰਸਿੱਧ ਕੀਰਤਨੀ ਜਥੇ ਅਤੇ ਕਥਾਵਾਚਕ ਪਹੁੰਚੇ ਹੋਏ ਸਨ, ਜਿਨ੍ਹਾਂ ਨੇ ਬਾਬਾ ਦੀਪ ਸਿੰਘ ਜੀ ਦੇ ਇਤਿਹਾਸ ਦੇ ਸੰਬੰਧ ਦੇ ਵਿੱਚ ਕੀਰਤਨ ਵਿਚਾਰਾਂ ਕੀਤੀਆਂ। ਕੈਲੀਫੋਰਨੀਆ ਤੋਂ ਖਾਸ ਤੌਰ ਤੇ ਭਾਈ ਅਨੰਤਵੀਰ ਸਿੰਘ ਜੀ ਹੋਣਾਂ ਦਾ ਕੀਰਤਨੀ ਜੱਥਾ ਇਸ ਸਮਾਗਮ ਵਿੱਚ ਪਹੁੰਚਿਆ ਹੋਇਆ ਸੀ, ਜਿਨ੍ਹਾਂ ਨੇ ਰਸ ਭਿੰਨੇ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ।
ਕੌਲਾ ਬਪਰੀ ਸੰਤੀ ਜੀ ਸੂਰਵੀਰ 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 ਬਚਨ ਕੇ ਬਲੀ। ਆਠ ਪਹਿਰ ਨਿਕਟ ਕਰ ਜਾਣੇ, ਆਠ ਪਹਿਰ ਕਰ ਜਾਣੇ, ਪ੍ਰਭ ਕਾ ਕੀਆ ਮੀਠ ਮਾਨੇ, ਪ੍ਰਭ ਕਾ ਕੀਆ ਮੀਠਾ ਮਾਨੈ।
ਗਿਆਨੀ ਭੁਪਿੰਦਰ ਸਿੰਘ ਹੋਣਾ ਨੇ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ ਅਤੇ ਗਲੋਬਲ ਪੰਜਾਬ ਰਾਹੀਂ ਹੋਏ ਪ੍ਰੋਗਰਾਮ ਦੀ ਜਾਣਕਾਰੀ ਸਾਂਝੀ ਕੀਤੀ।
ਅੱਜ ਪਹਿਲੀ ਫਰਵਰੀ ਦਿਨ ਐਤਵਾਰ ਦੋ ਹਜ਼ਾਰ ਛੱਬੀ ਦਾ ਇਹ ਦਿਨ, ਜਿਸ ਦਿਨ ਆਪਾਂ ਧੰਨ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ, ਸ਼੍ਰੋਮਣੀ ਭਗਤ ਭਗਤ ਸ਼੍ਰੀ ਰਵਿਦਾਸ ਸਾਹਿਬ ਜੀ ਮਹਾਰਾਜ ਉਹਨਾਂ ਦਾ ਜਨਮ ਦਿਹਾੜਾ ਅਤੇ ਵਿਸ਼ੇਸ਼ ਤੌਰ ਦੇ ਉੱਤੇ ਅਲੌਕਿਕ ਸ਼ਹੀਦ ਸੰਤ ਸਿਪਾਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਤਿੰਨਾਂ ਦਾ ਜਨਮ ਦਿਹਾੜਾ ਵੱਡੇ ਪੱਧਰ ਤੇ ਗੁਰਦੁਆਰਾ ਸ਼ਹੀਦਾਂ ਹਿਕਸਵਿਲ ਵਿਖੇ ਮਨਾ ਰਹੇ ਹਾਂ। ਆਪ ਜੀ ਦੇਖ ਰਹੇ ਹੋ, ਐਉਂ ਪ੍ਰਤੀਤ ਹੋ ਰਿਹਾ ਹੈ ਜਿਵੇਂ ਪੰਜਾਬ ਦੇ ਵਿੱਚ ਪਹੂਵਿੰਡ ਦੀ ਧਰਤੀ ਜਾਂ ਹਰ ਅੰਮ੍ਰਿਤਸਰ ਸਾਹਿਬ ਸ਼ਹੀਦਗੰਜ ਦੇ ਵਿੱਚ ਸੇਵਾਵਾਂ ਚੱਲ ਰਹੀਆਂ ਹੋਣ, ਜਿੱਥੇ ਅੰਦਰ ਕੌਮ ਦੇ ਨਾਮਵਰ ਕੀਰਤਨੀਏ ਕੀਰਤਨ ਕਰ ਰਹੇ ਹਨ, ਕਥਾ ਵਿਦਵਾਨ ਹੋਰ ਸਾਰੇ ਢਾਡੀ ਜਥੇ ਰਾਗੀ ਪਹੁੰਚੇ ਹਨ, ਉਹ ਸੇਵਾਵਾਂ ਨਿਭਾ ਰਹੇ ਹਨ। ਉੱਥੇ ਬਾਹਰ ਪਾਰਕਿੰਗ ਲਾਟ ਦੇ ਵਿੱਚ ਤੁਸੀਂ ਵੇਖਿਆ ਹੈ ਕਿਵੇਂ ਸਟਾਲ ਲੱਗੇ ਹਨ, ਸੰਗਤਾਂ ਦੇ ਮਨ ਦੇ ਅੰਦਰ ਕਿੰਨਾ ਚਾਅ ਉਤਸ਼ਾਹ ਹੈ, ਪੰਘੂੜੇ ਬੱਚਿਆਂ ਵਾਸਤੇ ਲੱਗੇ ਹਨ। ਇਹ ਸਾਰਾ ਪ੍ਰਬੰਧ ਜਿਹੜਾ ਹੈ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਇਹ ਸਾਰੀ ਸੰਗਤ ਵਾਸਤੇ ਸੇਵਾਦਾਰਾਂ ਵੱਲੋਂ ਰਲ ਮਿਲ ਕੇ ਕੀਤਾ ਗਿਆ ਹੈ। ਸੋ ਅਸੀਂ ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਸਿੱਖ ਜੋ ਹਾਂ, ਜਿੱਥੇ ਸਰਬੱਤ ਦੇ ਭਲੇ ਦੀ ਕਾਮਨਾ ਕਰਦੇ ਹਾਂ, ਉੱਥੇ ਆਪਣੇ ਗੁਰੂ ਪੀਰਾਂ ਅਤੇ ਸੰਤਾਂ ਮਹਾਂਪੁਰਖਾਂ ਨੂੰ ਵੱਡੇ ਪੱਧਰ ਦੇ ਉੱਤੇ ਯਾਦ ਕਰਦੇ ਹਾਂ। ਉਹਨਾਂ ਦੇ ਦਿਹਾੜੇ ਅਸੀਂ ਉਹਨਾਂ ਦੇ ਮਨਾਉਂਦੇ, ਅਸੀਸਾਂ ਉਹਨਾਂ ਦੀਆਂ ਪ੍ਰਾਪਤ ਕਰਦੇ ਹਾਂ। ਸੋ ਇਸ ਕਰਕੇ ਗੁਰਦੁਆਰਾ ਸ਼ਹੀਦਾਂ ਵਿਖੇ ਅੱਜ ਦਾ ਇਹ ਸਮਾਗਮ ਜਿਹੜਾ ਹੈ ਉਹ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਗੁਰੂ ਹਰਿਰਾਏ ਸਾਹਿਬ ਦਾ ਪ੍ਰਕਾਸ਼ ਗੁਰਪੁਰਬ, ਭਗਤ ਰਵਿਦਾਸ ਸਾਹਿਬ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਅਤੇ ਵਿਸ਼ੇਸ਼ ਤੌਰ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦੇ ਨਾਂ ਦੇ ਉੱਤੇ ਇਹ ਸਥਾਨ ਹੈ, ਉਹਨਾਂ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਹਨ। ਸੰਸਾਰ ਵਾਸਤੇ ਅਸੀਂ ਗੁਰੂ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਮਹਾਰਾਜ ਸਾਰਿਆਂ ਦੇ ਘਰ ਵਿੜਿਆਂ ਸੁੱਖ ਸ਼ਾਂਤੀ ਵਰਤਾਵੇ। ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਇਸ ਮੌਕੇ ਤੇ ਸੰਗਤਾਂ ਦੇ ਖਾਣ ਪੀਣ ਦੇ ਲਈ ਵੱਡੇ ਪੱਧਰ ਤੇ ਸਟਾਲਾਂ ਦਾ ਇੰਤਜ਼ਾਮ ਕੀਤਾ ਗਿਆ ਸੀ। ਕਥਾਵਾਚਕ ਭਾਈ ਗੁਰਦੀਪ ਸਿੰਘ ਹੋਣਾ ਨੇ ਵੀ ਗਲੋਬਲ ਪੰਜਾਬ ਰਾਹੀਂ ਸੰਗਤਾਂ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਵਧਾਈ ਦਿੱਤੀ ਅਤੇ ਆਏ ਹੋਏ ਜਥਿਆਂ ਦੀ ਜਾਣਕਾਰੀ ਸਾਂਝੀ ਕੀਤੀ।
ਦੀਨ ਦੁਨੀਆ ਦੇ ਪਾਤਸ਼ਾਹ ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅਤੇ ਧੰਨ ਧੰਨ ਸ਼੍ਰੋਮਣੀ ਭਗਤ ਬਾਬਾ ਰਵਿਦਾਸ ਸਾਹਿਬ ਜੀ ਮਹਾਰਾਜ ਤਿਨਾਂ ਦੇ ਪਵਿੱਤਰ ਜਨਮ ਦਿਹਾੜੇ ਨੂੰ ਸਮਰਪਿਤ ਅਤੇ ਸਤਿਕਾਰਯੋਗ ਮਹਾਨ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੀ ਯਾਦ ਵਿੱਚ ਇਹ ਪਵਿੱਤਰ ਅਸਥਾਨ ਬਣਿਆ ਹੈ, ਉਹਨਾਂ ਦੇ ਪਾਵਨ ਪਵਿੱਤਰ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਦੇ ਇਹ ਵਿਸ਼ੇਸ਼ ਦੀਵਾਨ ਬੜੀ ਧੂਮ-ਧਾਮ ਦੇ ਨਾਲ, ਭਾਵਨਾ ਸ਼ਰਧਾ ਦੇ ਨਾਲ ਇਹ ਜੋੜ ਮੇਲੇ ਮਨਾਏ ਜਾ ਰਹੇ ਹਨ, ਜਿਸ ਵਿੱਚ ਜਿੱਥੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ, ਉਪਰੰਤ ਗੁਰੂ ਕੇ ਸਤਿਕਾਰਯੋਗ ਕੀਰਤਨੀਏ ਭਾਈ ਸਾਹਿਬ ਭਾਈ ਸਤਵਿੰਦਰ ਸਿੰਘ ਜੀ ਹਜੂਰੀ ਰਾਗੀ ਦਰਬਾਰ ਸਾਹਿਬ, ਭਾਈ ਸਾਹਿਬ ਭਾਈ ਅਨੰਤਵੀਰ ਸਿੰਘ ਜੀ ਐਲੇ ਵਾਲੇ, ਗਿਆਨੀ ਦਿਲਬਾਗ ਸਿੰਘ ਜੀ, ਗਿਆਨੀ ਜਗਦੇਵ ਸਿੰਘ ਜੀ, ਸਤਿਕਾਰਯੋਗ ਭਾਈ ਭੁਪਿੰਦਰ ਸਿੰਘ ਜੀ ਅਤੇ ਹੋਰ ਬੇਅੰਤ ਪ੍ਰਚਾਰਕਾਂ ਵੱਲੋਂ ਗੁਰੂ ਕੇ ਕੀਰਤਨੀਆਂ ਵੱਲੋਂ ਹਰ ਜਸ ਸੁਣਾਇਆ ਗਿਆ।
ਹੋਰ ਵੀ ਕਈ ਪਤਵੰਤੇ ਸੱਜਣ ਇਸ ਮੌਕੇ ਤੇ ਪਹੁੰਚੇ ਹੋਏ ਸਨ, ਜਿਨ੍ਹਾਂ ਨੇ ਗਲੋਬਲ ਪੰਜਾਬ ਰਾਹੀਂ ਵਿਸ਼ੇਸ਼ ਗੱਲਬਾਤ ਵੀ ਕੀਤੀ।
ਅਸੀਂ ਕਿੰਨੇ ਭਾਗਾਂ ਵਾਲੇ ਹਾਂ ਜੋ ਮੇਰੇ ਮਿੱਤਰ ਤੇ ਸਭ ਤੋਂ ਪਿਆਰੇ ਭਾਈ ਭੁਪਿੰਦਰ ਸਿੰਘ ਜੀ ਨੇ ਜੋ ਵੀ ਕਿਹਾ ਨਾ, ਉਸ ਤੋਂ ਵੀ ਜ਼ਿਆਦਾ ਬਾਹਰ ਸੰਗਤ ਇਕੱਠੀ ਹੋਈ ਹੋਈ ਹੈ, ਉਸ ਤੋਂ ਵੀ ਜ਼ਿਆਦਾ ਸੇਵਾ ਚੱਲ ਰਹੀ ਹੈ। ਭਾਈ ਭੁਪਿੰਦਰ ਸਿੰਘ ਜੀ ਦਾ ਮੈਂ ਹੋਰ ਵੀ ਸਿਰ ਝੁਕਾ ਕੇ ਪਿਆਰ ਦੇ ਨਾਲ thank you ਇਸ ਕਰਕੇ ਕਰਨਾ ਚਾਹੁੰਦਾ ਕਿ ਇਹ ਜਿੰਨਾ ਵੀ ਉਤਸ਼ਾਹ ਕਰਦੇ ਆ ਸਾਰੀ ਸੰਗਤ ਨੂੰ ਗੁਰੂ ਸਾਹਿਬ ਦੇ ਚਰਨਾਂ 'ਚ ਲਾਉਣ ਦਾ, ਉਹਦੇ 'ਚ ਮੇਰੇ ਵਰਗੇ ਵੀ ਇੱਕ ਨਿਭਾਗੇ ਨੂੰ ਭਾਗਾਂ ਭਰਿਆ ਦਿਨ ਮਿਲ ਜਾਂਦਾ ਕਿ ਆ ਕੇ ਹਾਜ਼ਰੀ ਲਵਾਈਏ ਗੁਰੂ ਦੇ ਚਰਨਾਂ 'ਚ। ਤੇ ਮੈਂ ਉਸ ਇਹਨਾਂ ਸ਼ਬਦਾਂ ਦੇ ਨਾਲ ਸਤਿ ਸ੍ਰੀ ਅਕਾਲ ਕਹਿੰਦਾ ਆ, thank you ਕਹਿੰਦਾ, ਸ਼ੁਕਰੀਆ ਕਹਿੰਦਾ।
ਬੜੀ ਖੁਸ਼ੀ ਦਾ ਦਿਨ ਆ ਕਿ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਆ ਤੇ ਸ਼ਹੀਦਾਂ ਗੁਰੂ ਘਰ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਤੇ ਬਹੁਤ ਸੰਗਤ ਆਈ ਆ ਤੇ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੋ ਤੇ ਬਾਬਾ ਜੀ ਦੇ ਜਨਮ ਦਿਨ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਨਾਲ ਭਗਤ ਰਵਿਦਾਸ ਜੀ ਦਾ, ਜਿਹੜੇ ਕਿ ਗੁਰੂ ਮਹਾਰਾਜ ਦੇ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਆ ਉਹ ਰ- ਰਵਿਦਾਸ ਜੀ ਦੀ, ਉਹਨਾਂ ਦਾ ਵੀ ਅੱਜ ਜਨਮ ਦਿਨ ਆ ਤੇ ਆਪਾਂ ਸਾਰੇ ਹੀ ਬੜੀ ਖੁਸ਼ੀ ਨਾਲ ਉਹ ਜਨਮ ਦਿਨ ਉਹਨਾਂ ਦਾ ਵੀ ਜਿਹੜਾ ਉਹ ਮਨਾ ਰਹੇ ਆ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦਾਂ ਦਾ ਸਥਾਨ ਦੇ ਉੱਤੇ ਬਹੁਤ ਹੀ ਧੂਮ ਧਾਮ ਨਾਲ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ ਤੇ ਗੁਰੂ ਹਰਰਾਏ ਸਾਹਿਬ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਰਿਆਂ ਦੀ ਯਾਦ ਦੇ ਵਿੱਚ ਇੱਥੇ ਬਹੁਤ ਵੱਡਾ ਜੋੜ ਮੇਲਾ ਕਰ ਰਹੇ ਆ। ਇਹ ਹਰ ਵਾਰੀ ਕੋਈ ਨਾ ਕੋਈ ਬਾਬਾ ਜੀ ਪ੍ਰੋਗਰਾਮ ਬਹੁਤ ਕਰਦੇ ਰਹਿੰਦੇ ਆ। ਅਸੀਂ ਇਹਨਾਂ ਦੀ ਸਿਫਤ ਨਹੀਂ ਕਰਦੇ ਨਾ ਆਪ ਹੀ ਸਭ ਕੁਝ ਦੱਸ ਦਿੱਤਾ ਵਾ ਤੇ ਅਸੀਂ ਬਹੁਤ ਧੰਨਵਾਦੀ ਹਾਂ। ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚ ਗਈਆਂ ਤੇ ਇਸ ਤਰ੍ਹਾਂ ਇਹ ਖੁਸ਼ੀਆਂ ਵਧਾਉਂਦੇ ਰਹੋ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਵੇ, ਚੜ੍ਹਦੀ ਕਲਾ ਹੋਵੇ।
ਪ੍ਰਦੇਸਾਂ ਵਿੱਚ ਰਹਿੰਦੇ ਹੋਏ ਅਸੀਂ ਆਪਣੇ ਸਿੱਖ ਇਤਿਹਾਸ ਨਾਲ ਤਾਂ ਹੀ ਜੁੜ ਕੇ ਰਹਿ ਸਕਦੇ ਹਾਂ ਜੇ ਇਸ ਤਰ੍ਹਾਂ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਪਰਿਵਾਰਾਂ ਸਮੇਤ ਹਾਜ਼ਰੀ ਲਗਵਾਈਏ, ਤਾਂ ਕਿ ਇੱਥੋਂ ਦੇ ਜੰਮੇ ਹੋਏ ਬੱਚਿਆਂ ਨੂੰ ਸਾਡੇ ਇਤਿਹਾਸ ਤੇ ਉਹਨਾਂ ਪੰਨਿਆਂ ਬਾਰੇ ਜਾਣਕਾਰੀ ਹੋ ਸਕੇ, ਜਿਨ੍ਹਾਂ ਕਰਕੇ ਅੱਜ ਸਿੱਖ ਪੰਥ ਦੀ ਹੋਂਦ ਵਿਦੇਸ਼ਾਂ ਤੱਕ ਫੈਲੀ ਹੋਈ ਹੈ। ਹਮੇਸ਼ਾ ਹੀ ਸਾਨੂੰ ਉਹਨਾਂ ਸ਼ਹੀਦਾਂ ਦੇ ਦਿਨ ਵੱਡੇ ਪੱਧਰ ਤੇ ਮਨਾਉਣੇ ਚਾਹੀਦੇ ਨੇ, ਤਾਂ ਕਿ ਉਹਨਾਂ ਦੁਆਰਾ ਕੀਤੀ ਕੁਰਬਾਨੀ ਨੂੰ ਅਸੀਂ ਸ਼ਰਧਾਂਜਲੀ ਵੀ ਦਈਏ ਤੇ ਨਾਲ ਹੀ ਆਉਣ ਵਾਲੇ ਭਵਿੱਖ ਨੂੰ ਦੱਸੀਏ ਕਿ ਕਿਵੇਂ ਉਹਨਾਂ ਨੇ ਕੁਰਬਾਨੀ ਕਰਕੇ ਸਾਡੇ ਧਰਮ ਦੀ ਰੱਖਿਆ ਕੀਤੀ। ਅਜੋਕੇ ਸਮੇਂ ਵਿੱਚ ਲੋੜ ਹੈ ਕਿ ਇਸੇ ਤਰ੍ਹਾਂ ਉਹਨਾਂ ਦੇ ਜਨਮ ਦਿਹਾੜੇ ਦੇ ਮੌਕੇ ਤੇ ਵੱਡੇ ਪੱਧਰ ਤੇ ਸਮਾਗਮ ਉਲੀਕੇ ਜਾਣ। ਨਿਊਯਾਰਕ ਤੋਂ ਵਕੀਲ ਪ੍ਰਦੀਪ ਦੀ ਰਿਪੋਰਟ, Globalpunjabtv. ਨਿਊਯਾਰਕ ਵਿੱਚ ਸ੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ ਵੱਲੋਂ ਵੀ ਸ੍ਰੀ ਗੁਰੂ ਰਵਿਦਾਸ ਜੀ ਦਾ ਛੇ ਸੌ ਉਣੰਜਵਾਂ ਗੁਰਪੁਰਬ ਬੜੀ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਕੀਰਤਨ, ਕਥਾ ਅਤੇ ਢਾਡੀ ਜਥਿਆਂ ਨੇ ਸੰਗਤਾਂ ਨੂੰ ਨਿਹਾਲ ਕੀਤਾ। ਇਕੱਤੀ ਜਨਵਰੀ ਦੀ ਰਾਤ ਨੂੰ ਗੁਰੂ ਗ੍ਰੰਥ ਸਾਹਿਬ ਜੀ ਉੱਤੇ ਫੁੱਲਾਂ ਦੀ ਵਰਖਾ ਕਰਕੇ ਸਤਿਕਾਰ ਕੀਤਾ ਗਿਆ। ਇਸ ਮੌਕੇ ਨਵੀਂ ਪ੍ਰਬੰਧਕ ਕਮੇਟੀ ਨੇ ਵੀ ਆਪਣਾ ਚਾਰਜ ਸੰਭਾਲਿਆ ਤੇ ਗੁਰੂ ਘਰ ਲਈ ਵੱਡੀ ਫੰਡ ਰਕਮ ਦਾਨ ਇਕੱਠੀ ਕਰਕੇ ਇੱਕ ਮਿਸਾਲ ਕਾਇਮ ਕੀਤੀ। ਵਿਦੇਸ਼ਾਂ ਵਿੱਚ ਰਹਿੰਦੇ ਹੋਏ ਪੰਜਾਬੀ ਹਮੇਸ਼ਾ ਹੀ ਆਪਣੇ ਧਾਰਮਿਕ ਦਿਹਾੜੇ ਬੜੀ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਉਂਦੇ ਨੇ, ਕਿਉਂਕਿ ਉਹ ਪੰਜਾਬ ਦੀ ਧਰਤੀ ਤੋਂ ਦੂਰ ਰਹਿੰਦੇ ਹੋਏ ਵੀ ਸਾਡੇ ਸਿੱਖ ਇਤਿਹਾਸ ਨਾਲ ਜੁੜ ਕੇ ਰਹਿਣਾ ਚਾਹੁੰਦੇ ਨੇ। ਇਸ ਕਰਕੇ ਹੀ ਉਹ ਆਪਣੇ ਗੁਰੂਆਂ ਅਤੇ ਵੱਡ ਵਡੇਰਿਆਂ ਦੇ ਦਿਹਾੜੇ ਉੱਚ ਪੱਧਰ ਤੇ ਮਨਾਉਂਦੇ ਨੇ।
ਇਸ ਲੜੀ ਦੇ ਤਹਿਤ ਨਿਊਯਾਰਕ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ ਵੱਲੋਂ ਗੁਰੂ ਰਵਿਦਾਸ ਜੀ ਦਾ ਛੇ ਸੌ ਉਣੰਜਵਾਂ ਗੁਰਪੁਰਬ ਸ਼ਰਧਾ ਤੇ ਭਾਵਨਾ ਦੇ ਨਾਲ ਵੱਡੇ ਪੱਧਰ ਤੇ ਮਨਾਇਆ ਗਿਆ।
ਸਾ ਧਰਤੀ ਪਈ ਹਰਿਆਵਲੀ, ਜਿਥੈ ਮੇਰਾ ਸਤਿਗੁਰ ਬੈਠਾਇਆ। ਸੇ ਜੰਤ ਪਾਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਜਪੋ ਜੀ। ਸਾ ਧਰਤੀ ਪਈ ਹਰਿਆਵਲੀ, ਜਿਥੈ ਮੇਰਾ ਸਤਿਗੁਰ ਬੈਠਾਇਆ।
ਅਖੰਡ ਪਾਠ ਸਾਹਿਬ ਦੇ ਭੋਗ ਪੈਣ ਤੋਂ ਉਪਰੰਤ ਧਾਰਮਿਕ ਸਮਾਗਮ ਉਲੀਕੇ ਗਏ, ਜਿਨ੍ਹਾਂ ਵਿੱਚ ਪੰਥ ਪ੍ਰਸਿੱਧ ਕੀਰਤਨੀ ਜਥੇ, ਢਾਡੀ ਜਥੇ ਅਤੇ ਕਥਾਵਾਚਕ ਪਹੁੰਚੇ ਹੋਏ ਸਨ, ਜਿਨ੍ਹਾਂ ਨੇ ਸੰਗਤਾਂ ਨੂੰ ਰਸ ਭਿੰਨੇ ਕੀਰਤਨ ਅਤੇ ਕਥਾ ਵਿਚਾਰਾਂ ਨਾਲ ਜੋੜਿਆ। ਇਕੱਤੀ ਜਨਵਰੀ ਦੀ ਰਾਤ ਨੂੰ ਠੀਕ ਬਾਰਾਂ ਵਜੇ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਫੁੱਲਾਂ ਦੀ ਵਰਖਾ ਕਰਕੇ ਸਤਿਕਾਰ ਕੀਤਾ ਗਿਆ ਅਤੇ ਜੈਕਾਰੇ ਦੀ ਗੂੰਜ ਦੇ ਵਿੱਚ ਗੁਰੂ ਰਵਿਦਾਸ ਜੀ ਦਾ ਗੁਰਪੁਰਬ ਮਨਾਇਆ ਗਿਆ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਸਾਰੀਆਂ ਸੰਗਤਾਂ ਵੀ ਪੜ੍ਹਨਾ ਕਰੋ ਜੀ। ਤੇਰਾ ਜੀ। ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਧਾਰਮਿਕ ਸਮਾਗਮ ਦੇ ਨਾਲ-ਨਾਲ ਇਸ ਪ੍ਰੋਗਰਾਮ ਦੇ ਵਿੱਚ ਨਵੀਂ ਬਣੀ ਪ੍ਰਬੰਧਕ ਕਮੇਟੀ ਨੇ ਵੀ ਆਪਣਾ ਚਾਰਜ ਸੰਭਾਲਿਆ ਅਤੇ ਨਵੇਂ ਅਹੁਦੇਦਾਰਾਂ ਨੂੰ ਸਰੋਪਾਉ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਨਵੀਂ ਕਮੇਟੀ ਦੇ ਵਿੱਚ ਹੁਣ ਗੁਰਦਿਆਲ ਵਿਰਕ ਮੁੱਖ ਸੇਵਾਦਾਰ, ਚਰਨਜੀਤ ਚੱਲੀ ਚੇਅਰਮੈਨ ਅਤੇ ਪਰਮਜੀਤ ਲਾਲ ਸੈਕਟਰੀ ਦੀ ਸੇਵਾ ਨਿਭਾਉਣਗੇ।
ਆਪ ਸਾਧ ਸੰਗਤ ਜੀ ਨੂੰ ਸ੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਉਣੰਜਵੇਂ ਗੁਰਪੁਰਬ ਦੀਆਂ ਲੱਖ ਲੱਖ ਵਧਾਈ।
ਸਾਧ ਸੰਗਤ ਜੀ, ਤੁਸੀਂ ਸਾਨੂੰ ਸਰਬਸੰਮਤੀ ਦੇ ਨਾਲ ਸਤਿਕਾਰਯੋਗ ਕਮੇਟੀ ਅਤੇ ਸਾਧ ਦੀ ਸਾਧ ਸੰਗਤ ਦੀ ਸਹਿਮਤੀ ਨਾਲ ਜੋ ਮੁੱਖ ਸੇਵਾਦਾਰ ਦੀ ਸੇਵਾ ਨਿਭਾਉਣ ਦਾ ਮੌਕਾ ਦਿੱਤਾ, ਬਖਸ਼ਿਆ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ। ਸਾਰੀ ਸੰਗਤ ਦਾ, ਸਾਰੇ ਵੀਰਾਂ ਦਾ, ਸਾਰੀਆਂ ਮਾਤਾਵਾਂ ਦਾ, ਸਾਰੀ ਭੈਣਾਂ ਦਾ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਬਖਸ਼ਿਆ। ਮੈਂ ਸਾਰਿਆਂ ਅੱਗੇ ਬੇਨਤੀ ਕਰਦਾ ਹਾਂ ਵੀ ਸਾਡੀ ਇਹ ਕਮੇਟੀ ਨੇ ਸਾਰੀ ਤਿਆਰ ਆ ਪੰਜ ਪੰਜ ਹਜ਼ਾਰ ਡਾਲਰ ਨੂੰ ਦੇਣ ਨੂੰ, ਅਤੇ ਅਸੀਂ ਸਾਰੇ ਚਾਹੁੰਦੇ ਹਾਂ ਵੀ ਸਾਡੀ ਸਾਰੇ ਜਣੇ ਮਦਦ ਕਰੋ ਜਿੱਦਾਂ, ਠੀਕ ਹੈ ਨਾ। ਉਸ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਤੁਹਾਨੂੰ ਇਕਵੰਜਾ ਹਜ਼ਾਰ ਡਾਲਰ ਮੈਂ ਵੀ ਦਿੰਦਾ ਵੀ ਜਿਹੜਾ ਟੈਕਸ ਦਾ ਕੋਡ ਆ, ਇਹਨੂੰ ਕਿਸੇ ਤਰੀਕੇ ਰਲ ਮਿਲ ਕੇ ਤੁਸੀਂ ਇਕੱਠੇ ਹੋ ਕੇ ਇਹਨੂੰ ਖਤਮ ਕਰ ਦਿਓ।
ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਛੇ ਸੌ ਉਣੰਜਵਾਂ ਗੁਰਪੁਰਬ ਮਨਾ ਰਹੇ ਹਾਂ, ਆਪ ਸੰਗਤ ਉਸ ਵਿੱਚ ਇਕੱਤਰ ਹੋਏ ਹੋ। ਮੈਨੂੰ ਪਤਾ ਕਿ ਆਪ ਸੰਗਤ ਗੁਰਬਾਣੀ ਕੀਰਤਨ ਸੁਣਨ ਆਏ ਹੋ, ਲੇਕਿਨ ਜੋ ਜ਼ਰੂਰੀ ਕਾਰਵਾਈ ਕਰਨੀ ਵੀ ਬਣਦੀ ਸੀ, ਇਸ ਲਈ ਆਪ- ਅਸੀਂ ਆਪ ਸੰਗਤ ਤੋਂ ਖਿਮਾ ਦੇ ਜਾਚਕ ਹਾਂ। ਜੋ ਅੱਜ ਨਵੀਂ ਇੱਕ ਰੀਤ ਹੋਰ ਪਈ ਹੈ ਕਿ ਸਾਡਾ ਸਮਾਜ, ਸਾਡੀ ਜੋ ਕਮਿਊਨਿਟੀ ਹੈ, ਇਕੱਠੀ ਹੋ ਕੇ ਬੈਠਣ ਲੱਗੀ ਹੈ। ਜਿਸ ਬੀੜ ਨੂੰ ਅਸੀਂ ਲੈ ਕੇ ਪਿਛਲੇ ਪੰਜ ਸੱਤ ਸਾਲ ਤੋਂ ਲੱਗੇ ਸਨ, ਉਹ ਚੀਜ਼ ਨੇ ਰੰਗ ਦਿਖਾਉਣਾ ਸ਼ੁਰੂ ਕੀਤਾ। ਮੈਂ ਕਈ ਵਾਰ ਆਪਣੇ ਵੀਰਾਂ ਨੂੰ ਕਹਿੰਦਾ ਕਿ ਮੇਰਾ ਜੋ ਟਾਰਗੇਟ ਹੈ, ਸਾਡਾ ਟਾਰਗੇਟ ਹੈ ਗੁਰੂ ਘਰ ਬਣਾਉਣਾ ਹੀ ਨਹੀਂ ਹੈ। ਸਾਡਾ ਸਭ ਤੋਂ ਪਹਿਲਾ ਟਾਰਗੇਟ ਹੈ ਕਿ ਸਾਡੀ ਜੋ ਸਮਾਜ ਹੈ, ਸਾਡੀ ਕਮਿਊਨਿਟੀ, ਆਪਣੀ ਭਾਈਚਾਰਾ ਇਕੱਠਾ ਹੋ ਕੇ ਬੈਠ ਗਿਆ, ਫਿਰ ਜੋ ਮਰਜ਼ੀ ਬਣਾ ਲਈਓ।
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਦੀਆਂ ਸਮੁੱਚੀ ਮਾਨਵਤਾ ਨੂੰ ਸ਼੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ ਦੀ ਸਮੂਹ ਸੰਗਤ ਵੱਲੋਂ ਅਤੇ ਪ੍ਰਬੰਧਕ ਕਮੇਟੀ ਅਤੇ ਟਰਸਟ ਕਮੇਟੀ ਵੱਲੋਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ। ਅੱਜ ਦਾ ਜੋ ਮੌਸਮ ਖਰਾਬ ਹੋਣ ਦੇ ਕਾਰਨ ਜੋ ਅੱਜ ਦਿਨ ਦੇ ਦਿਨ ਮਨਾ ਰਹੇ ਹਾਂ ਤੇ ਪਹਿਲੀ ਫਰਵਰੀ ਨੂੰ, ਅਤੇ ਜੋ ਵੱਡਾ ਪ੍ਰੋਗਰਾਮ ਹੈ ਉਹ ਉਨੱਤੀ ਮਾਰਚ ਦਿਨ ਐਤਵਾਰ ਨੂੰ ਸੰਗਤ ਦੇ ਸਾਰੇ ਸੰਗਤ ਦੇ ਸਹਿਯੋਗ ਨਾਲ ਮਨਾਇਆ ਜਾਵੇਗਾ ਅਤੇ ਗਿਆਰਾਂ ਅਖੰਡ ਪਾਠਾਂ ਦੀ ਲੜੀ ਵੀ ਆਰੰਭ ਕੀਤੀ ਜਾਵੇਗੀ। ਜਿਨ੍ਹਾਂ ਜਿਨ੍ਹਾਂ ਵੀ ਗੁਰਮੁਖ ਪਿਆਰਿਆਂ ਨੇ ਸੇਵਾਵਾਂ ਲਈਆਂ ਹਨ, ਉਹਨਾਂ ਸਾਰਿਆਂ ਦਾ ਸ਼੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ the Prabandhak committee ਅਤੇ ਟਰਸਟ ਕਮੇਟੀ ਵੱਲੋਂ ਬਹੁਤ ਬਹੁਤ ਹੀ ਧੰਨਵਾਦ ਕੀਤਾ ਜਾਂਦਾ ਹੈ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਣੀ ਜਿਨ ਗੁਰ ਜਣਿਆ ਮਾਏ। ਧੰਨ ਮਾਤਾ ਕਲਸਾ ਜੀ, ਧੰਨ ਪਿਤਾ ਸੰਤੋਖ ਦਾਸ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਸਮੁੱਚੀ ਮਾਨਵਤਾ ਨੂੰ ਸ਼੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ the Prabandhak committee ਅਤੇ ਟਰਸਟ ਕਮੇਟੀ ਵੱਲੋਂ ਲੱਖ ਲੱਖ ਵਧਾਈ।
ਸਾਧ ਸੰਗਤ ਜੀਓ, ਆਪ ਜਾਣਦੇ ਹੋ ਕਿ ਮੌਸਮ ਖਰਾਬ ਹੋਣ ਦੇ ਕਾਰਨ ਅੱਜ ਬਹੁਤ ਸਾਰੀ ਪ੍ਰੋਬਲਮ ਆਈ ਹੈ। ਇਸ ਕਰਕੇ ਜੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਵੱਡਾ ਪ੍ਰੋਗਰਾਮ ਸੰਗਤ ਵੱਲੋਂ ਆਪ ਦੇ ਸਹਿਯੋਗ ਨਾਲ ਕੀਤਾ ਜਾਂਦਾ ਹੈ, ਉਹ ਉਨੱਤੀ ਮਾਰਚ ਦਿਨ ਐਤਵਾਰ ਨੂੰ ਆਪ ਸਾਰਿਆਂ ਦੇ ਸੰਗਤ ਦੇ ਸਹਿਯੋਗ ਨਾਲ ਉਨੱਤੀ ਮਾਰਚ ਦਿਨ ਐਤਵਾਰ ਨੂੰ ਮਨਾਇਆ ਜਾਵੇਗਾ।
ਵਿਸ਼ੇਸ਼ ਗੱਲ ਇਹ ਰਹੀ ਕਿ ਨਵੀਂ ਕਮੇਟੀ ਨੇ ਚਾਰਜ ਸੰਭਾਲਦੇ ਹੀ ਵੱਡੀ ਮਾਤਰਾ ਦੇ ਵਿੱਚ ਫੰਡ ਇਕੱਠਾ ਕੀਤਾ, ਜੋ ਕਿ ਗੁਰੂ ਘਰ ਦੇ ਵਿੱਚ ਚੰਗੇ ਕਾਰਜਾਂ ਵਿੱਚ ਲਗਾਇਆ ਜਾਵੇਗਾ। ਨਵੇਂ ਬਣੇ ਮੁੱਖ ਸੇਵਾਦਾਰ ਗੁਰਦਿਆਲ ਵਿਰਕ ਵੱਲੋਂ ਇਕਵੰਜਾ ਹਜ਼ਾਰ ਡਾਲਰ ਦਾ ਚੈੱਕ ਅਤੇ ਹੋਰ ਕਈ ਮੈਂਬਰਾਂ ਵੱਲੋਂ ਪੰਜ ਪੰਜ ਹਜ਼ਾਰ ਡਾਲਰ ਦੇ ਚੈੱਕ ਗੁਰੂ ਘਰ ਵਿੱਚ ਦਿੱਤੇ ਗਏ, ਤਾਂ ਕਿ ਗੁਰੂ ਘਰ ਦੀ ਚੜ੍ਹਦੀ ਕਲਾ ਦੇ ਲਈ ਕਾਰਜ ਕੀਤੇ ਜਾਣ। ਇਹ ਇੱਕ ਚੰਗਾ ਉਪਰਾਲਾ ਹੈ ਕਿ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਆਪਣੇ ਕੋਲੋਂ ਜਦ ਫੰਡ ਇਕੱਠਾ ਕਰਦੇ ਨੇ ਤਾਂ ਸੰਗਤਾਂ ਦੇ ਵਿੱਚ ਵੀ ਉਤਸ਼ਾਹ ਆਉਂਦਾ ਹੈ ਤੇ ਉਹ ਵੀ ਵੱਧ ਚੜ੍ਹ ਕੇ ਯੋਗਦਾਨ ਪਾਉਣਾ ਸ਼ੁਰੂ ਕਰਦੇ ਨੇ। ਗੁਰੂ ਰਵਿਦਾਸ ਜੀ ਦੇ ਮਨਾਏ ਹੋਏ ਇਸ ਗੁਰਪੁਰਬ ਵਿੱਚ ਜਿੱਥੇ ਧਾਰਮਿਕ ਸਮਾਗਮ ਨਿਰੰਤਰ ਚੱਲੇ, ਉੱਥੇ ਸੰਗਤਾਂ ਦੇ ਲਈ ਲੰਗਰਾਂ ਦੇ ਖਾਸ ਇੰਤਜ਼ਾਮ ਕੀਤੇ ਗਏ ਸਨ। ਵਿਸ਼ੇਸ਼ ਤੌਰ ਤੇ doctor B R Ambedkar club ਦੇ ਸਾਰੇ ਅਹੁਦੇਦਾਰ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਸਨ। ਧੀਰਜ ਕੁਮਾਰ ਹੋਣਾ ਨੇ ਵੀ ਇਸ ਮੌਕੇ ਤੇ ਗਲੋਬਲ ਪੰਜਾਬ ਰਾਹੀਂ ਸੰਗਤਾਂ ਨੂੰ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਦੀਆਂ ਵਧਾਈਆਂ ਦਿੱਤੀਆਂ।
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਉਣੰਜਵਾਂ ਗੁਰਪੁਰਬ ਮਨਾਉਣ ਦੇ ਲਈ ਜੁੜ ਬੈਠੀਆਂ ਦੇਸ਼ ਵਿਦੇਸ਼ ਦੇ ਵਿੱਚ ਜ- ਜੁੜ ਬੈਠੀਆਂ ਸਾਰੀਆਂ ਸੰਗਤਾਂ ਨੂੰ ਸਤਿਗੁਰੂ ਮਹਾਰਾਜ ਜੀ ਦੇ ਗੁਰਪੁਰਬ ਦੀ ਲੱਖ ਲੱਖ ਕਰੋੜ ਕਰੋੜ ਵਧਾਈ ਹੋਵੇ। ਬੜੀ ਸ਼ਰਧਾ ਤੇ ਭਾਵਨਾ ਦੇ ਨਾਮ ਧੂਮ-ਧਾਮ ਦੇ ਨਾਲ ਸ਼੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ ਦੁਆਰਾ ਗੁਰੂ ਸਾਹਿਬ ਜੀ ਦਾ ਗੁਰਪੁਰਬ ਪਹਿਲੀ ਫਰਵਰੀ ਦਿਨ ਐਤਵਾਰ ਨੂੰ ਮਨਾਇਆ ਜਾ ਰਿਹਾ ਹੈ। ਸੋ ਆਓ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ। ਉਸ ਤੋਂ ਬਾਅਦ ਵੱਡਾ ਪ੍ਰੋਗਰਾਮ ਜੋ ਉਨੱਤੀ ਮਾਰਚ ਇਹ ਦਿਨ ਐਤਵਾਰ ਨੂੰ ਮਨਾਇਆ ਜਾਵੇਗਾ, ਉਸ ਪ੍ਰੋਗਰਾਮ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਸ਼ਿਰਕਤ ਕਰੋ। ਆਓ।
ਇਹਨਾਂ ਖੁਸ਼ੀਆਂ ਦੇ ਦਿਹਾੜਿਆਂ ਤੇ ਅੱਜ ਜੋ ਇੱਕ ਹੋਰ ਸੈਰੇਮਨੀ ਹੈ ਜੋ ਗੁਰੂ ਘਰ ਦੇ ਪ੍ਰਬੰਧਾਂ ਨੂੰ ਲੈ ਕੇ ਹੈ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਜੋ ਨਵੇਂ ਸਿਰਿਓਂ ਆਪਣੀਆਂ ਨਵੇਂ ਜ਼ਿੰਮੇਵਾਰੀਆਂ ਨੂੰ ਸੰਭਾਲਦੇ ਹੋਏ ਨਵੇਂ ਅਹੁਦਿਆਂ ਤੇ ਆਪਣੀ ਸੇਵਾ ਨਿਭਾਉਣਗੇ, ਜੋ ਇੱਕ ਸਾਲ ਲਈ ਪ੍ਰਧਾਨਗੀ ਦੀ, ਮੁੱਖ ਸੇਵਾਦਾਰ ਦੀ ਜੋ ਡਿਊਟੀ ਨਿਭਾਉਣਗੇ, ਜ਼ਿੰਮੇਵਾਰੀ ਨਿਭਾਉਣਗੇ, ਉਹ ਹਨ ਸਾਡੇ ਸਤਿਕਾਰਯੋਗ ਸ਼੍ਰੀ ਗੁਰਦਿਆਲ ਰਾਮ ਲੱਡੂ ਜੀ। ਉਹ ਇੱਕ ਸਾਲ ਲਈ ਗੁਰੂ ਘਰ ਦੇ ਪ੍ਰਬੰਧਾਂ ਨੂੰ ਮੁੱਖ ਤੌਰ ਤੇ ਮੁੱਖ ਸੇਵਾਦਾਰ ਦੇ ਤੌਰ ਤੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣਗੇ। ਇਸੇ ਤਰ੍ਹਾਂ ਚੇਅਰਮੈਨ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਚਰਨਜੀਤ ਸਿੰਘ ਝੱਲੀ ਜੀ, ਉਹ ਵੀ ਇੱਕ ਸਾਲ ਲਈ ਇਸੇ ਤਰ੍ਹਾਂ ਡਿਊਟੀਆਂ ਨਿਭਾਉਣਗੇ। ਇਹ ਜੋ ਕਮੇਟੀ ਪਹਿਲੀ ਸੀ, ਉਹਦੀ ਮਿਆਦ ਖਤਮ ਹੋਣ ਉਪਰੰਤ ਨਵੇਂ ਅਹੁਦੇ ਚੇਂਜ ਕੀਤੇ ਗਏ ਹਨ। ਪ੍ਰਬੰਧਕ ਉਹੀ ਹਨ, ਜ਼ਿੰਮੇਵਾਰੀਆਂ ਥੋੜ੍ਹੀਆਂ ਚੇਂਜ ਹੋਈਆਂ ਹਨ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੀ ਹੈ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਉਣੰਜਵਾਂ ਗੁਰਪੁਰਬ ਸ੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ ਦੀ ਪ੍ਰਬੰਧਕ ਕਮੇਟੀ ਅਤੇ ਸੰਗਤ ਵੱਲੋਂ ਬਹੁਤ ਹੀ ਸ਼ਰਧਾ ਪਿਆਰ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਅੱਜ ਫੁੱਲਾਂ ਦੀ ਵਰਖਾ ਬਾਰਾਂ ਵਜੇ ਹੋਵੇਗੀ ਤੇ ਵੱਡਾ ਪ੍ਰੋਗਰਾਮ ਜੋ ਹੈ ਕਿ ਉਨੱਤੀ ਮਾਰਚ ਦਿਨ ਐਤਵਾਰ ਨੂੰ ਮਨਾਇਆ ਜਾਵੇਗਾ।
ਸ੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ ਵੱਲੋਂ ਮਨਾਏ ਗਏ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਦੇ ਪ੍ਰੋਗਰਾਮ ਸਫਲਤਾਪੂਰਵਕ ਹੋ ਨਿਬੜੇ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਇਹਨਾਂ ਵੱਲੋਂ ਇਸੇ ਤਰ੍ਹਾਂ ਧਾਰਮਿਕ ਪ੍ਰੋਗਰਾਮ ਉਲੀਕੇ ਜਾਣਗੇ, ਤਾਂ ਕਿ ਅਸੀਂ ਵਿਦੇਸ਼ਾਂ ਵਿੱਚ ਰਹਿੰਦੇ ਹੋਏ ਵੀ ਆਪਣੇ ਸਿੱਖ ਇਤਿਹਾਸ ਦੇ ਨਾਲ ਜੁੜ ਕੇ ਰਹਿ ਸਕੀਏ। ਨਿਊਯਾਰਕ ਤੋਂ ਵਕੀਲ ਪ੍ਰਦੀਪ ਦੀ ਰਿਪੋਰਟ, Globalpunjabtv. ਅਠਾਈ ਫਰਵਰੀ ਦੋ ਹਜ਼ਾਰ ਛੱਬੀ ਨੂੰ ਨਿਊ ਜਰਸੀ ਵਿਖੇ ਅਰਜ਼ੋਈ ਦੇ ਵੱਲੋਂ ਵੂਮੈਨਸ ਡੇ ਉੱਤੇ ਇੱਕ ਸ਼ਾਨਦਾਰ ਪ੍ਰੋਗਰਾਮ ਉਲੀਕਿਆ ਜਾ ਰਿਹਾ ਹੈ, ਜੋ ਕਿ ਸ਼ਾਮ ਸੱਤ ਵਜੇ ਰਸੋਈ ਤਿੰਨ ਦੇ ਵਿੱਚ ਹੋਵੇਗਾ। ਇਸ ਮੌਕੇ ਲਾਈਵ ਡੀਜੇ, ਅਨਲਿਮਿਟਿਡ ਖਾਣਾ, ਫ੍ਰੀ ਪਾਰਕਿੰਗ ਅਤੇ ਐਕਸਕਲੂਸਿਵ ਰੈਫਲ ਇਨਾਮ ਦੇ ਨਾਲ ਨਾਲ ਇੱਕ ਹਜ਼ਾਰ ਡਾਲਰ ਤੱਕ ਗਿਫਟ ਕਾਰਡ ਜਿੱਤਣ ਦਾ ਵੀ ਮੌਕਾ ਮਿਲੇਗਾ। ਇਸ ਪ੍ਰੋਗਰਾਮ ਦੇ ਵਿੱਚ ਖਾਸ ਤੌਰ ਉੱਤੇ ਵੂਮਨ ਐਮਪਾਵਰਮੈਂਟ ਉੱਤੇ ਗੱਲ ਕੀਤੀ ਜਾਵੇਗੀ। ਇਹ ਪ੍ਰੋਗਰਾਮ ਲੇਡੀਜ਼ ਵੱਲੋਂ ਲੇਡੀਜ਼ ਲਈ ਹੋਵੇਗਾ। ਇਸ ਪ੍ਰੋਗਰਾਮ ਦੇ ਵਿੱਚ ਆਰਗੇਨਾਈਜ਼ਰਸ ਵੱਲੋਂ ਸਭ ਨੂੰ ਪਹੁੰਚਣ ਦੀ ਬੇਨਤੀ ਵੀ ਕੀਤੀ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਦਲਜੀਤ ਕੌਰ ਅਰਜ਼ੋਈ ਫੈਸ਼ਨ ਦੀ ਤਰਫ ਤੋਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਅਰਜ਼ੋਈ ਫੈਸ਼ਨ ਸ਼ੁਰੂ ਕੀਤਾ ਤੇ ਤੁਸੀਂ ਸਾਰਿਆਂ ਨੇ ਉਹਨੂੰ ਬਹੁਤ ਪਿਆਰ ਦੇ ਕੇ ਘਰ ਘਰ ਪਹੁੰਚਾਇਆ। ਨਾਓ ਤੁਹਾਨੂੰ ਸਾਰਿਆਂ ਨੂੰ thank you ਕਹਿਣ ਲਈ ਅਸੀਂ ਇੱਕ ਵਿਮਨਸ ਡੇ ਇਵੈਂਟ ਕਰਨ ਜਾ ਰਹੇ ਹਾਂ, ਜੋ ਕਿ ਰਸੋਈ ਵਿੱਚ ਅਠਾਈ ਫੈਬ ਨੂੰ ਮਮੋਥ ਜੰਕਸ਼ਨ ਵਿੱਚ ਹੈ। ਜਿਵੇਂ ਕਿ ਤੁਸੀਂ ਅੱਜ ਤੱਕ ਸਾਨੂੰ ਪਿਆਰ ਦਿੰਦੇ ਆਏ ਹੋ, ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਫੰਕਸ਼ਨ ਵਿੱਚ ਪਾਰਟਿਸਿਪੇਟ ਕਰਕੇ ਉਹਦਾ ਹਿੱਸਾ ਬਣ ਕੇ ਉਹਨੂੰ ਸਕਸੈਸਫੁਲ ਕਰੋਗੇ। So looking forward to meeting all of you on twenty-eighth Feb at Rasoi at Mammoth Junction.
Hi everyone, this is Mandeep Saran from Arzoi Fashion. We are very thankful for the love you've given us in the past twenty twenty-four. We've been actively involved in Robbinsville, and uh, now we are looking forward to inviting you to Women's Day on February twenty-eighth at Rasoi. Please get your tickets. The tickets are on sale right now. We are not going to be selling any tickets at the door. So the tickets are only going to be available till the twenty-sixth of February. So looking forward to seeing all of you at Rasoi on February twenty-eighth. Please follow us on Instagram, and phone number to reach one of us, Diljit or myself, you can call at six oh nine, nine five four, one four three one. Thank you.
ਵਿਦੇਸ਼ਾਂ ਵੱਲ ਵਧਦੇ ਪੰਜਾਬੀ ਭਾਈਚਾਰੇ ਨੇ ਹੁਣ ਰਾਜਨੀਤੀ ਵਿੱਚ ਵੀ ਆਪਣੀ ਮਜ਼ਬੂਤ ਪਹਿਚਾਣ ਬਣਾਈ ਹੈ। ਅਮਰੀਕਾ ਦੇ ਫਰਿਜ਼ਨੋ ਸ਼ਹਿਰ ਤੋਂ ਅਮਰੀਕਾ ਜਨਮੇ ਨੌਜਵਾਨ ਨਵਕਰਨ ਸਿੰਘ ਗੁਰਮ, ਜਿਨ੍ਹਾਂ ਨੂੰ ਨੈਵ ਗੁਰਮ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਜੂਨ ਮਹੀਨੇ ਹੋਣ ਵਾਲੀ ਫਰਿਜ਼ਨੋ ਸਿਟੀ ਕੌਂਸਲ ਚੋਣ ਲੜ ਰਹੇ ਨੇ। ਇਸ ਸੰਬੰਧ ਵਿੱਚ ਕਲੋਵਿਸ ਸ਼ਹਿਰ ਵਿਖੇ ਭਾਈਚਾਰੇ ਵੱਲੋਂ ਫੰਡ ਇਕੱਤਰਤਾ ਪ੍ਰੋਗਰਾਮ ਵੀ ਕੀਤਾ ਗਿਆ, ਜਿਸ ਵਿੱਚ ਮੇਅਰ ਜੈਰੀ ਡਾਇਰ ਸਮੇਤ ਕਈ ਪ੍ਰਮੁੱਖ ਹਸਤੀਆਂ ਨੇ ਸ਼ਿਰਕਤ ਕਰਕੇ ਸਮਰਥਨ ਦਾ ਐਲਾਨ ਕੀਤਾ। ਨੈਵ ਗੁਰਮ ਨੇ ਭਾਈਚਾਰੇ ਦੀ ਸੇਵਾ ਅਤੇ ਸ਼ਹਿਰ ਦੇ ਵਿਕਾਸ ਲਈ ਆਪਣਾ ਦ੍ਰਿੜ ਨਿਸ਼ਚੈ ਦੁਹਰਾਇਆ। ਦੇਖਦੇ ਹਾਂ ਫਰਿਜ਼ਨੋ ਤੋਂ ਕੁਲਵੰਤ ਉਬੀ ਤਾਲੀਆਂ ਦੀ ਖਾਸ ਰਿਪੋਰਟ। ਵਿਦੇਸ਼ਾਂ ਵੱਲ ਨੂੰ ਜਿਸ ਤਰ੍ਹਾਂ ਪੰਜਾਬੀ ਭਾਈਚਾਰੇ ਦਾ ਦਿਨ ਪ੍ਰਤੀ ਦਿਨ ਰੁਝਾਨ ਵਧਿਆ, ਉੱਥੇ ਰਾਜਨੀਤੀ ਵਿੱਚ ਵੀ ਮੱਲਾਂ ਮਾਰ ਰਹੇ ਨੇ। ਸਮੁੱਚੇ ਪੰਜਾਬੀ ਭਾਈਚਾਰੇ ਦੇ ਬੱਚੇ ਹੁਣ ਉੱਚ ਵਿੱਦਿਆ ਪ੍ਰਾਪਤ ਕਰ ਚੰਗੇ ਅਹੁਦਿਆਂ ਤੇ ਪੰਜਾਬੀਅਤ ਦਾ ਮਾਣ ਵਧਾ ਰਹੇ ਨੇ। ਇਸ ਦੇ ਨਾਲ ਨਾਲ ਵਿਦੇਸ਼ੀ ਰਾਜਨੀਤੀ ਵਿੱਚ ਹਿੱਸਾ ਲੈਣਾ ਵੀ ਮਾਣ ਵਾਲੀ ਗੱਲ ਹੈ। ਇਸ ਲੜੀ ਅਧੀਨ ਫਰਿਜ਼ਨੋ ਦੇ ਵਸਨੀਕ ਅਮਰੀਕਾ ਦੇ ਜਨਮੇ ਨੌਜਵਾਨ ਗੱਭਰੂ ਨਵਕਰਨ ਸਿੰਘ ਗੁਰਮ, ਜਿਸ ਨੂੰ ਸਮੁੱਚੇ ਭਾਈਚਾਰੇ ਵਿੱਚ ਨੈਵ ਗੁਰਮ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਜੋ ਇਥੋਂ ਦੀ ਕਾਨੂੰਨੀ ਵਿੱਦਿਆ ਵਿੱਚ ਗ੍ਰੈਜੂਏਟ ਹਨ ਅਤੇ ਭਾਈਚਾਰਕ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਰਹੇ ਨੇ। ਇਹਨਾਂ ਨੇ ਹੁਣ ਫਰਿਜ਼ਨੋ ਸਿਟੀ ਵਿੱਚ ਜੂਨ ਮਹੀਨੇ ਹੋਣ ਜਾ ਰਹੀ ਸਿਟੀ ਕੌਂਸਲ ਦੀ ਚੋਣ ਲੜਨੀ ਹੈ, ਜਿਸ ਲਈ ਸਮੁੱਚੇ ਭਾਈਚਾਰੇ ਨੇ ਰਲ ਇੱਕ ਫੰਡ ਇਕੱਤਰਤਾ ਕਲੋਵਿਸ ਸ਼ਹਿਰ ਵਿਖੇ ਕੀਤੀ, ਜਿਸ ਵਿੱਚ ਪੰਜਾਬੀ ਭਾਈਚਾਰੇ ਅਤੇ ਅਮਰੀਕਨ ਭਾਈਚਾਰੇ ਦੇ ਨੁਮਾਇੰਦਿਆਂ ਅਤੇ ਹੋਰ ਸਹਿਯੋਗੀਆਂ ਨੇ ਸ਼ਿਰਕਤ ਕੀਤੀ। ਇਸ ਫੰਡ ਇਕੱਤਰਤਾ ਦੀ ਖਾਸ ਗੱਲ ਇਹ ਵੀ ਰਹੀ, ਇਸ ਸਮੇਂ ਖਾਸ ਤੌਰ ਉੱਤੇ ਆਪਣੇ ਸਹਿਯੋਗ ਦੀ ਵਚਨਬੱਧਤਾ ਪ੍ਰਗਟਾਉਣ ਲਈ ਫਰਿਜ਼ਨੋ ਸ਼ਹਿਰ ਦੇ ਮੇਅਰ ਜੈਰੀ ਡਾਇਰ ਅਤੇ ਸਿਟੀ ਕੌਂਸਲ ਦੇ ਮੈਂਬਰ ਹਾਜ਼ਰ ਸਨ। ਇਸ ਮੌਕੇ ਹੋਰ ਵੀ ਬਹੁਤ ਸਾਰੇ ਬੁਲਾਰਿਆਂ ਨੇ ਨੈਵ ਗੁਰਮ ਦੀਆਂ ਸੇਵਾਵਾਂ ਦਾ ਜ਼ਿਕਰ ਕਰਦੇ ਹੋਏ ਪੂਰਾ ਸਮਰਥਨ ਦੇਣ ਦਾ ਵਾਅਦਾ ਕੀਤਾ।
It takes a lot of work, ਕਿਉਂਕਿ ਜਦੋਂ ਵੀ ਨਾ ਕਿਸੇ ਨੂੰ ਤੁਸੀਂ ਇੰਡੋਰਸ ਕਰਦਾ ਆ, ਬੰਦੇ ਨੂੰ ਹਜ਼ਾਰ ਵਾਰ ਸੋਚਣਾ ਪੈਂਦਾ, ਯਾਰ ਮੈਨੂੰ ਇੰਡੋਰਸ ਕਰਤਾ, ਉਹ ਦੂਜੇ ਨੇ ਮੇਰੇ ਨਾਲ ਗੁੱਸੇ ਹੋ ਜਾਣਾ, ਤੀਜੇ ਨੇ ਮੇਰੇ ਨਾਲ ਗੁੱਸੇ ਹੋ ਜਾਣਾ। So Nav Gurram, I would say he is blessed to have the endorsement of our wonderful mayor, Jerry Dyer, because Jerry Dyer, he is working for the west side, for the east side, for the north side, for the south side. He represents every community in the beautiful city of Fresno, and, and we do have a slogan, hashtag one Fresno love, and we are making city of Fresno a city of choice, and our choice is Nav Gurram. Give it up for Nav Gurram, everybody. ਤਾੜੀਆਂ ਪਹਿਲਾਂ ਮਾਰੋ ਮੁੰਡੇ ਲਈ, ਅਸੀਂ ਉਹਦੇ ਲਈ ਆਏ ਹਾਂ ਅੱਜ। And now we're gonna request uh, our council member, he's a very good friend as well of the Punjabi community. He listens, uh, Taylor Maxwell.
Yeah, it's my honor to be able to support Nav Gurram for District seven City Council in the city of Fresno. Uh, Nav is going to be uh, an all-star, and he's going to be the first Sikh to ever uh, be on the Fresno City Council. So look forward to uh, working with him when he gets elected.
ਇਸ ਸਮੇਂ ਬੋਲਦੇ ਹੋਏ ਨੈਵ ਗੁਰਮ ਨੇ ਭਾਈਚਾਰੇ ਲਈ ਆਪਣੀਆਂ ਸੇਵਾਵਾਂ ਅਤੇ ਫਰਿਜ਼ਨੋ ਸ਼ਹਿਰ ਲਈ ਭਵਿੱਖ ਸਿਟੀ ਕੌਂਸਲ ਦੇ ਮੈਂਬਰ ਬਣਨ ਉਪਰੰਤ ਭਾਈਚਾਰਕ ਕਾਰਜਾਂ ਦਾ ਜ਼ਿਕਰ ਕੀਤਾ ਹੈ।
ਆਪਣਾ ਨਾਮ ਨਵਕਰਨ ਗੁਰਮ ਆ, ਆਪਾਂ ਨੂੰ ਫਰੈਜ਼ਨੋ ਤੇ ਨੈਵ ਅ, ਗੁਰਮ ਦੇ ਨਾਂ ਤੇ ਜਾਣਦੇ ਨੇ। ਆਪਾਂ ਫਰੈਜ਼ਨੋ ਸਿਟੀ ਕਾਉਂਸਲ ਡਿਸਟ੍ਰਿਕਟ ਸੱਤ ਲਈ ਇਲੈਕਸ਼ਨ ਲਈ ਖੜੇ ਹੋਏ ਆ। ਇਹ ਇਲੈਕਸ਼ਨ ਹੋਣਾ ਜੂਨ ਦੋ ਦੋ ਹਜ਼ਾਰ ਛੱਬੀ ਦੇ ਵਿੱਚ, ਇਹੀ ਸਾਲ ਆਪਣੇ ਥੋੜ੍ਹੇ ਜਿਹੇ ਮਹੀਨੇ ਰਹਿ ਗਏ। ਹੁਣ ਤੋਂ ਆਪਾਂ ਹੁਣ ਤੋਂ ਲੈ ਅ, ਪਹਿਲਾਂ ਵੀ ਕੰਮ ਸ਼ੁਰੂ ਕੀਤਾ ਹੋਇਆ ਆਪਾਂ ਛੇ ਸੱਤ ਮਹੀਨਿਆਂ ਦਾ ਡੋਰ ਨਾਕਿੰਗ, ਹੁਣ ਤੋਂ ਵੀ ਆਪਾਂ ਡੋਰ ਟੂ ਡੋਰ ਜਾਵਾਂਗੇ ਜ਼ਰੂਰ। ਜਿੰਨੀ ਆਪਣੀ ਪਾਪੂਲੇਸ਼ਨ ਹੈ, ਸਪੈਸ਼ਲੀ ਇੱਕ ਸੌ ਅੱਸੀ ਦੇ north side, east of Clovis Avenue ਤੇ, ਉੱਥੇ ਆਪਣੀ ਸਿੱਖ ਕਮਿਊਨਿਟੀ ਦੀ ਪਾਪੂਲੇਸ਼ਨ ਬਹੁਤ ਆ। ਉੱਥੇ ਆਪਣਾ ਲੋਕੇ ਨਾਲ ਗੁਰੂ ਘਰ ਵੀ ਆ। ਜ਼ਰੂਰ ਜਿੰਨੇ ਸੰਗਤ ਉੱਥੇ ਰਹਿੰਦੇ ਨੇ, ਆਪਣੇ ਲਈ ਵੋਟ ਪਾਇਓ। ਅਮ, ਆਪਣੇ ਗੁਆਂਢੀਆਂ ਨੂੰ ਕਹੋ, ਨੇਬਰਸ ਨੂੰ ਕਹੋ। ਅਹ, ਆਪਾਂ ਨੂੰ ਇਹ ਇਲੈਕਸ਼ਨ ਜਿੱਤਣ ਲਈ ਆਪਣੀ ਸਿੱਖ ਪੰਜਾਬੀ ਕਮਿਊਨਿਟੀ ਦੀ ਪੂਰੀ ਸਪੋਰਟ ਦੀ ਲੋੜ ਪੈਣੀ ਆ। ਸੋ ਜ਼ਰੂਰ ਅਮ, ਜਿੰਨਾ ਕਰ ਸਕਦੇ ਹੋ ਕਰੋ।
ਅੰਤ ਇਸ ਫੰਡ ਇਕੱਤਰਤਾ ਵਿੱਚ ਵੱਧ ਚੜ੍ਹ ਕੇ ਆਰਥਿਕ ਮਦਦ ਕਰਨ ਵਾਲੇ ਸਭ ਹਾਜ਼ਰੀਨ ਅਤੇ ਸਹਿਯੋਗੀਆਂ ਦਾ ਧੰਨਵਾਦ ਕਰਦੇ ਹੋਏ ਸ਼ੁਰੂ ਹੋਣ ਜਾ ਰਹੀ ਚੋਣ ਮੁਹਿੰਮ ਵਿੱਚ ਸਹਿਯੋਗ ਦੀ ਮੰਗ ਕੀਤੀ। ਸਮੁੱਚੇ ਪ੍ਰੋਗਰਾਮ ਦੌਰਾਨ ਸਟੇਜ ਸੰਚਾਲਨ Fresno City Planning Board member Gurdeep Singh Shergill ਨੇ ਬਾਖੂਬੀ ਕੀਤਾ। ਅੰਤ ਮੇਲ ਮਿਲਾਪ ਅਤੇ ਚੋਣਾਂ ਲਈ ਸਹਿਯੋਗ ਦੇ ਵਾਅਦਿਆਂ ਦੇ ਨਾਲ-ਨਾਲ ਚਾਹ ਪਾਣੀ ਤੋਂ ਇਲਾਵਾ ਰਾਤਰੀ ਦੇ ਖਾਣੇ ਨਾਲ ਯਾਦਗਾਰੀ ਹੋ ਨਿਬੜਿਆ।
ਵਿਦੇਸ਼ਾਂ ਦੀ ਰਾਜਨੀਤੀ ਦੇ ਵਿੱਚ ਸਿੱਖ ਭਾਈਚਾਰਾ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ। ਸੋ ਫਰਿਜ਼ਨੋ ਦੇ ਵਿੱਚ ਇਲੈਕਸ਼ਨ ਆ ਰਹੀ ਹੈ ਸਿਟੀ ਕੌਂਸਲ ਦੀ, ਜਿਸ ਦੇ ਸੰਬੰਧ ਵਿੱਚ ਨਵ ਗੁਰਮ, ਜੋ ਇੱਥੋਂ ਦਾ ਜੰਮਪਲ ਬੱਚਾ, ਅੱਗੇ ਆਇਆ ਕੈਂਡੀਡੇਟ ਹੈ। ਸੋ ਇਸੇ ਕੈਂਡੀਡੇਟ ਦੀ ਮਦਦ ਕਰਨ ਦੇ ਲਈ ਸਮੁੱਚੇ ਭਾਈਚਾਰੇ ਦੁਆਰਾ ਫੰਡ ਇਕੱਤਰਤਾ ਕੀਤੀ ਗਈ, ਜਿਸ ਵਿੱਚ ਵੱਖ-ਵੱਖ ਸੰਸਥਾਵਾਂ ਦੇ ਨੁਮਾਇੰਦੇ ਅਤੇ ਹੋਰ ਪਰਿਵਾਰਕ ਮੈਂਬਰ ਵੀ ਹਾਜ਼ਰ ਹੋਏ। ਇਸ ਦੇ ਨਾਲ ਨਾਲ ਸਿਟੀ ਕੌਂਸਲ ਦੇ ਮੇਅਰ ਜੈਰੀ ਡਾਇਰ ਅਤੇ ਮੈਂਬਰ ਹਾਜ਼ਰ ਹੋਏ, ਜਿਨ੍ਹਾਂ ਨੇ ਯਕੀਨ ਦਿਵਾਇਆ ਕਿ ਉਹ ਨਵ ਗੁਰਮ ਦੇ ਨਾਲ ਨੇ ਤੇ ਇਸ ਦੀ ਮਦਦ ਕਰਨਗੇ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਪ੍ਰੋਗਰਾਮ ਦੇ ਵਿੱਚ ਇੱਕ ਸਾਡਾ ਸਿੱਖ ਨੌਜਵਾਨ ਅੱਗੇ ਆ ਰਿਹਾ, ਜੋ ਸਮੇਂ ਦੀ ਵੀ ਲੋੜ ਹੈ। ਫਰੀਨੋ ਤੋਂ ਮੈਂ ਕੁਲਵੰਤ ਧਾਲੀਆਂ, ਆਪਣੇ ਸਾਥੀ ਨੀਟਾ ਮਾਸ਼ੀਗਤ, ਕੈਮਰਾ ਅਵਤਾਰ ਗਰੇਵਾਲ ਨਾਲ।
ਅਮਰੀਕਾ ਵਿੱਚ ਵੱਧ ਰਹੀ ਇਮੀਗ੍ਰੇਸ਼ਨ ਉੱਤੇ ਟਰੰਪ ਪ੍ਰਸ਼ਾਸਨ ਵੱਲੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਤਹਿਤ ਮਿਨੀਸੋਟਾ ਵਿੱਚ ਰਹਿੰਦੇ ਲੋਕਾਂ ਵਿੱਚ ਡਰ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਆਏ ਦਿਨ ਆਈਸ ਵੱਲੋਂ ਰੇਡਾਂ ਕੀਤੀਆਂ ਜਾ ਰਹੀਆਂ ਨੇ ਅਤੇ ਲੋਕਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ, ਜਿਸ ਦਾ ਜ਼ਿਆਦਾਤਰ ਨਿਸ਼ਾਨਾ ਨਾਨ ਵਾਈਟ ਲੋਕ ਬਣ ਰਹੇ ਨੇ। ਇਸ ਸਾਰੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਹਰਪ੍ਰੀਤ ਸਿੰਘ ਤੁਰ ਹੋਣਾ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਮਿਨੀਸੋਟਾ ਦੇ ਵਿੱਚ ਜੋ ਕੁਛ ਇਸ ਵੇਲੇ ਵਾਪਰ ਰਿਹਾ, ਸਾਨੂੰ ਉਸ ਚੀਜ਼ ਨੂੰ ਅੰਡਰਸਟੈਂਡ ਕਰਨ ਦੀ ਲੋੜ ਆ। ਮਿਡ ਟਰਮ ਇਲੈਕਸ਼ਨਾਂ ਆਉਣੀਆਂ ਇਸ ਸਾਲ ਔਰ ਜਿਹੜੀਆਂ ਟਰੰਪ ਦੀਆਂ ਪਾਲਿਸੀਜ਼ ਆ, ਜਦੋਂ ਰਨ ਕੀਤਾ ਸੀਗਾ ਸੀ ਉਸ ਵਕਤ ਸਟੇਟਮੈਂਟਸ ਇਹ ਸੀਗੀਆਂ ਸੀ ਕਿ ਜਿਹੜੇ ਕ੍ਰਿਮੀਨਲ, ਹਾਰਡ ਕੋਰ ਕ੍ਰਿਮੀਨਲ ਹੋਣਗੇ, ਉਹਨਾਂ ਨੂੰ ਡਿਪੋਰਟ ਕੀਤਾ ਜਾਊਗਾ। ਜਾ ਕੇ ਸਾਨੂੰ ਇਹ ਅ, ਦੇਖਣ ਦੇ ਵਿੱਚ ਆ ਰਿਹਾ ਕਿ ਸਵਾਲ ਇਸ ਚੀਜ਼ ਦਾ ਨਹੀਂ ਕਿ ਹਾਰਡ ਕੋਰ ਕ੍ਰਿਮੀਨਲ ਆ, ਜਿਹੜਾ ਵੀ ਬੰਦਾ ਨਾਨ ਵਾਈਟ ਆ, ਐਂਡ ਆਫ ਕੋਰਸ ਜਿਹੜੇ ਅਫਰੀਕਨ ਅਮਰੀਕਨ ਆ, ਉਹਨਾਂ ਨੂੰ ਵੀ ਘੱਟ ਟਾਰਗੇਟ ਕੀਤਾ ਜਾ ਰਿਹਾ, ਪਰ ਜਿਹੜੇ ਬਰਾਊਨ ਬੰਦੇ ਹੈਗੇ ਆ, ਜਿਹਦੇ ਵਿੱਚ ਸਪੈਸ਼ਲੀ ਸਪੈਨਿਸ਼ ਆ ਜਾਂਦੇ ਹੈਗੇ ਆ ਜਾਂ ਆਪਣੇ ਦੇਸੀ ਆ ਜਾਂਦੇ ਹੈਗੇ ਆ, ਉਹਨਾਂ ਨੂੰ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ ਹੈਗਾ। ਹੋਮ ਡਿਪੋ ਦੇ ਉੱਤੇ ਜਾ ਕੇ ਤੁਸੀਂ ਦੇਖ ਲਓ ਜਾਂ ਕੁਛ ਕੁ ਥਾਵਾਂ ਦੇ ਉੱਤੇ ਜਿਹੜੇ ਬੰਦੇ ਕੰਮ ਵਾਸਤੇ ਖੜ੍ਹਦੇ ਸੀ, ਉਹ ਸਾਰੇ ਹੀ।
ਜਾਂ ਦੇਸੀ ਬੰਦੇ ਹੁੰਦੇ ਜਾਂ ਸਪੈਨਿਸ਼ ਹੁੰਦੇ ਸੀਗੇ ਸੀ, ਔਰ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈਗਾ। ਔਰ ਇਸ ਦਾ ਜਿਹੜਾ ਓਵਰਆਲ ਇਫੈਕਟ ਆ, ਉਹ ਇਹ ਆ ਕਿ ਇੱਥੋਂ ਤੱਕ ਕਿ ਮਾਰਜਰੀ ਟੇਲੀ ਟੇਲਰ ਗ੍ਰੀਨ ਨੇ ਵੀ ਇਹ ਸਟੇਟਮੈਂਟ ਦਿੱਤੀ ਆ ਕਿ ਟਰੰਪ ਮਿਡ ਟਰਮ ਇਲੈਕਸ਼ਨਾਂ ਕਰਾਉਣ ਦੀ ਬਜਾਏ ਇੱਕ ਸਿਵਲ ਵਾਰ ਸ਼ੁਰੂ ਕਰਵਾਉਣੀ ਚਾਹੁੰਦਾ, ਤਾਂ ਕਿ ਉਹ ਇੱਕ ਐਕਟ ਆ ਜਿਹੜਾ ਲਾਅ ਜਿਹੜਾ ਹੈਗਾ ਆ ਪਈ ਇਸ ਮੁਲਕ ਦੇ ਵਿੱਚ ਬਗਾਵਤ ਹੋ ਗਈ ਆ ਔਰ ਉਹਦੇ ਤਹਿਤ ਇਲੈਕਸ਼ਨਾਂ ਨਹੀਂ ਹੋ ਸਕਦੀਆਂ। ਉਹ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰ ਰਿਹਾ ਇਨਡਾਇਰੈਕਟਲੀ ਕਿ ਲੜਾਈਆਂ ਹੋਣ। ਔਰ ਇੱਕ ਹੋਰ ਜਿਹੜੀ ਬੜੀ ਇੰਟਰਸਟਿੰਗ ਚੀਜ਼ ਹੈਗੀ ਆ, ਉਹ ਇਹ ਆ ਰਹੀ ਹੈਗੀ ਆ ਦੇਖਣ ਦੇ ਵਿੱਚ ਕਿ ਜਿਹੜੇ ਸਮੈਟਿਕਸ ਸੈਟਅਪ ਕੀਤੇ ਜਾ ਰਹੇ ਹੈਗੇ ਆ, ਜਿਹੜੇ ਪੈਰਾਮੀਟਰ ਸੈਟਅਪ ਕੀਤੇ ਜਾ ਰਹੇ ਹੈਗੇ ਆ, ਜਦ ਵੀ ਕੁਛ ਹੁੰਦਾ ਆ ਤਾਂ ਉਹਦੇ ਵਿੱਚ ਜਿਹੜਾ ਵੀ ਬੰਦਾ ਮਰਦਾ, ਜਿਹਨੂੰ ਗੋਲੀ ਮਾਰ ਕੇ ਮਾਰਿਆ ਜਾਂਦਾ ਇਸ ਵੱਲੋਂ, ਉਹਨੂੰ ਈਦਰ ਲੋਕਲ ਟੈਰੋਰਿਸਟ ਕਿਹਾ ਜਾਂਦਾ ਆ ਜਾਂ ਉਹਨੂੰ ਕ੍ਰਿਮੀਨਲ ਕਿਹਾ ਜਾਂਦਾ ਆ, ਜਦ ਕਿ ਅਲਟੀਮੇਟਲੀ ਸੱਚ ਆ ਜਿਹੜਾ ਉਹ ਆਪੋਜ਼ਿਟ ਨਿਕਲਦਾ। ਹੁਣ ਅੱਜ ਦੀ ਡੇਟ ਦੇ ਵਿੱਚ ਮਜ਼ੇ ਦੀ ਗੱਲ ਇਹ ਆ ਜਿਹੜੀ ਉਹ ਇਹ ਆ, which is very interesting also, ਕਿ ਜਦੋਂ ਮਿਨੀਸੋਟਾ ਦੇ ਵਿੱਚ ਜਿਹੜੀ ਲਾਸਟ ਇਸ ਵੇਲੇ ਬੰਦੇ ਦੀ ਡੈਥ ਹੋਈ ਆ, ਉਹਦੇ ਕੋਲ ਗਨ ਜਿਹੜੀ ਸੀਗੀ ਸੀ, he had the legal authorization to carry and conceal the gun. ਉਹਨੂੰ ਇਹ ਕੀਤਾ ਕਿਹਾ ਜਾ ਰਿਹਾ ਕਿ ਜੀ ਉਹ ਡੈਮੋਨਸਟ੍ਰੇਸ਼ਨ ਦੇ ਉੱਤੇ ਗਨ ਲੈ ਕੇ ਕਿਉਂ ਆਇਆ, ਜਦ ਕਿ ਜਨਵਰੀ ਛੇ ਦੇ ਵਿੱਚ ਜਿੰਨੇ ਵੀ ਉੱਥੇ ਡੈਮੋਨਸਟ੍ਰੇਸ਼ਨ ਦੇ ਉੱਤੇ ਆਏ ਸੀਗੇ ਸੀ, everybody has the weapons, everybody had the gun, ਔਰ ਉਹਨਾਂ ਨੂੰ ਬਿਲਕੁਲ ਇਗਨੋਰ ਕੀਤਾ ਜਾ ਰਿਹਾ। ਕਹਿਣ ਦਾ ਮਤਲਬ ਇਹ ਆ ਕਿ ਜੇ ਤੁਸੀਂ ਡੈਮੋਕ੍ਰੈਟ ਆ, ਬਲੂ ਆ, ਤੁਸੀਂ ਜੇ ਛਿੱਕ ਵੀ ਮਾਰਦੇ ਆ ਉਹ ਗੁਨਾਹਗਾਰ ਆ, ਪਰ ਜੇ ਤੁਸੀਂ ਰੈੱਡ ਆ ਤਾਂ ਤੁਸੀਂ ਜੇ ਕਿਸੇ ਨੂੰ ਮਾਰ ਵੀ ਦਿੰਦੇ ਆ, ਉਹਦੇ ਵਿੱਚ ਤੁਹਾਨੂੰ ਆ ਜਿਹੜਾ ਉਹ ਜੇਲ੍ਹ ਨਹੀਂ ਹੁੰਦੀ। ਸਾਨੂੰ ਜਿਹੜੇ ਅਸੀਂ ਇਮੀਗ੍ਰੈਂਟ ਹੈਗੇ ਆ, ਸਾਨੂੰ ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਪੈਣਾ ਤਾਂ ਕਿ ਅਸੀਂ ਉਹਨਾਂ ਦੇ ਇਸ ਡਰੈਗਨੈਟ ਦੇ ਵਿੱਚ ਨਾ ਫਸੀਏ। ਕਿਉਂ? ਕਿਉਂਕਿ ਸਾਡੇ ਵਾਸਤੇ ਇਹ ਲੜਾਈ ਲੜਨੀ ਆ ਜਿਹੜੀ ਇਹ ਔਖੀ ਆ, ਪਰ ਸਾਨੂੰ ਐਟ the same time ਜਿੱਥੇ ਅਸੀਂ ਟੈਕਨੀਕਲੀ ਤੇ ਲੀਗਲੀ ਰੈਜ਼ਿਸਟ ਕਰ ਸਕਦੇ ਹਾਂ, ਕਰਨਾ ਚਾਹੀਦਾ ਹੈ।
ਇਸ ਹਫਤੇ ਦੇ ਤੀਹ ਮਿੰਟ ਵਿੱਚ ਇੰਨਾ ਹੀ। ਅਗਲੇ ਹਫਤੇ ਮੁੜ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।